ਤਾਂ ਪਿਛਲੇ 2 ਸਾਲਾਂ ਤੋਂ ਇਸ ਰੋਡ ਦੇ ਉੱਤੇ ਕੋਈ ਨਾ ਕੋਈ ਹਾਦਸਾ ਜ਼ਰੂਰ ਵਾਪਰਦਾ ਹੈ, ਜਿਸ ਦੇ ਕਾਰਨ ਲੋਕ ਕਾਫੀ ਪਰੇਸ਼ਾਨ ਨੇ। ਤੇ ਉਪਲੀ ਰੋਡ ਤੇ ਵਾਪਰੀਆਂ ਘਟਨਾਵਾਂ ਕਲੋਨੀਆਂ 'ਚ ਰਹਿਣ ਵਾਲੇ ਲੋਕਾਂ ਨੇ ਸੰਗਰੂਰ ਪ੍ਰਸ਼ਾਸਨ ਤੇ ਵਿਧਾਇਕ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਹੈ। ਇਸੇ ਦੌਰਾਨ ਇੱਕ ਵਿਅਕਤੀ ਨੇ ਸੜਕ ਤੇ ਬੈਠ ਕੇ ਚੱਕਾ ਜਾਮ ਕੀਤਾ ਹੈ। ਜੀ ਹਾਂ, ਹੱਥ ਦੇ ਵਿੱਚ ਡਮਰੂ ਫੜ ਕੇ ਪ੍ਰਦਰਸ਼ਨ ਕਰਦਾ ਨਜ਼ਰ ਆ ਰਿਹਾ ਹੈ। ਇਸ ਦੇ ਨਾਲ ਹੀ ਲੋਕਾਂ ਦੇ ਵੀ ਕਹਿਣਾ ਹੈ ਕਿ ਪਿਛਲੇ 2 ਸਾਲਾਂ ਤੋਂ ਨਰਕ ਭਰੀ ਜ਼ਿੰਦਗੀ ਬਤੀਤ ਕਰ ਰਹੇ ਨੇ। ਉਹ ਕਈ ਵਾਰ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਪੱਤਰ ਲਿਖ ਕੇ ਸੜਕ ਦਾ ਹੱਲ ਕਰਨ ਲਈ ਕਹਿ ਚੁੱਕੇ ਨੇ, ਜਿਸ ਕਾਰਨ ਉਹ ਅੱਜ ਇਕਜੁੱਟ ਇਕੱਠੇ ਹੋ ਕੇ ਧਰਨਾ ਦੇਣ ਦੇ ਲਈ ਮਜਬੂਰ ਹੋਏ ਨੇ।
ਕੀ ਨਾਮ ਆ?
ਸੰਜੀਵ ਕੁਮਾਰ ਜੀ।
ਸੰਜੀਵ, ਕੀ ਬੋਲਣਾ ਚਾਹੁੰਦੇ ਹੋ, ਕਿੰਨੇ ਕੁ ਦੁੱਖ ਤਕਲੀਫ ਆ?
ਸਰ, ਦੁੱਖ ਤਕਲੀਫ ਤਾਂ ਬਹੁਤ ਜ਼ਿਆਦਾ ਜੀ। ਰੋਡ ਦੇ ਕਾਰਨ ਮਸ਼ੀਨਰੀਆਂ ਵੀ ਖਰਾਬ ਹੋ ਰਹੀਆਂ ਜੀ। ਓਨਾ ਕਮਾਈ ਨਹੀਂ ਗੀ ਜਿੰਨਾ ਖਰਚਾ ਵਾ ਜੀ। ਆ 3 ਮਹੀਨੇ ਸਕੂਟਰੀ ਲੈਣ ਨੂੰ ਪਿਛਲਾ ਟਾਇਰ ਫੁੱਲਿਆ ਪਿਆ ਜੀ। ਇਸੇ ਰੋਡ ਦੇ ਕਾਰਨ ਵਾਹੀਕਲ ਭਨੀਜ ਜਾਂਦਾ ਜੀ। ਮੀਂਹ ਕਣੀ ਚ ਤਾਂ ਪਰੇਸ਼ਾਨੀ, ਡਿੱਗਣ ਦਾ ਡਰ, ਬੱਚੇ ਨਾਲ ਹੁੰਦੇ ਆ, ਕੁਝ ਵੀ ਕਹਿ ਸਕਦੇ ਜੀ ਆਪਾਂ। ਸਰੀਰਕ ਤੇ ਵੀ ਦੁੱਖ ਤੇ ਉੱਦਾਂ ਦਾ ਦੁੱਖ ਜਿਹੜਾ ਹੈਗਾ ਹੈਗਾ ਹੀ ਹੈ ਜੀ। ਹਾਂਜੀ।
ਸੰਗਰੂਰ ਦੇ ਵਿਧਾਇਕ ਨਾਲ ਗੱਲਬਾਤ ਹੋਈ ਕੋਈ?
ਹਾਂਜੀ, ਇੱਕ ਦੋ ਵਾਰੀ ਹੋਈ ਆ। ਵੋਟਾਂ 'ਚ ਤਾਂ ਸਾਰੇ ਗੇੜੇ ਮਾਰਦੇ ਆ ਜੀ, ਅੱਗੇ ਪਿੱਛੇ ਨਹੀਂ ਬਾਅਦ ਕੋਈ ਦੇਖਦਾ ਜੀ। ਉਦੋਂ ਤਾਂ ਅਸੀਂ ਇਹ ਕਰਾਂਗੇ, ਉਹ ਕਰਾਂਗੇ, ਬਾਅਦ ਤਾਂ ਰਾਮ ਰਾਮ ਜੀ, ਰਾਮ ਰਾਮ ਜੀ।
ਜੇਕਰ ਨਾ ਮਸਲਾ ਹੱਲ ਹੋਇਆ ਕੀ ਕਰੋਗੇ?
ਮਸਲਾ ਨਾ ਹੱਲ ਹੋਇਆ ਫਿਰ ਕੋਈ ਨਹੀਂ, ਅੱਗੇ ਕਿਹੜਾ ਇਲੈਕਸ਼ਨ ਨਹੀਂ ਆਉਣਾ ਜੀ, ਵੋਟਾਂ ਆਪਣੀਆਂ ਜੇਬ 'ਚ ਹੀ ਹੈ ਜੀ। ਫਿਰ ਦੇਖੋ ਇਹ ਕਿਹੜੇ ਹਿਸਾਬ ਨਾਲ ਚੱਲਦੇ ਆ ਤੇ ਫਿਰ ਜਿਵੇਂ ਇਹ ਚੱਲਣਗੇ ਉਸ ਹਿਸਾਬ ਨਾਲ ਚੱਲਣਾ ਪਊਗਾ ਜੀ। Thank you.
ਕੀ ਨਾਮ ਹੈ ਜੀ? ਕੀ ਨਾਮ ਹੈ?
ਮੇਰਾ ਨਾਮ ਅੰਕੁਰ ਹੈ ਜੀ।
ਪੰਕਜ।
ਅੰਕੁਰ।
ਅੰਕੁਰ, ਅੰਕੁਰ, ਕਿੱਥੇ ਦੇ ਰਹਿਣ ਵਾਲੇ ਤੇ ਕੀ ਸਮੱਸਿਆ ਆ ਰਹੀ ਹੈ?
ਅਸੀਂ ਕੈਪਟਨ ਕਰਮ ਸਿੰਘ ਨਗਰ ਦੇ ਰਹਿਣ ਵਾਲੇ ਹਾਂ ਜੀ। ਇੱਥੇ ਰੋਡ ਤੇ ਬਹੁਤ ਹੀ ਬੁਰਾ ਹਾਲ ਹੈ ਜੀ। ਸੜਕਾਂ ਬਹੁਤ ਜ਼ਿਆਦਾ ਟੁੱਟੀਆਂ ਹੋਈਆਂ ਨੇ, ਇੱਕ ਇੱਕ ਫੁੱਟ ਡੂੰਘੇ ਟੋਏ ਨੇ ਜੀ, ਜਿਸ ਦੇ ਨਾਲ ਜੀ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਟੂ ਵੀਲਰ ਤਾਂ ਬਿਲਕੁਲ ਇੱਥੋਂ ਲੰਘ ਹੀ ਨਹੀਂ ਸਕਦਾ ਜੀ। ਜਿਹੜਾ ਕਾਰ ਵਾਲਾ ਹੁੰਦਾ ਜੀ, ਬਿਲਕੁਲ ਉਹਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆਉਂਦੀ ਹੈ। ਕਿਸੇ ਦਾ ਟਾਇਰ ਪੈਂਚਰ ਹੁੰਦਾ, ਟਾਇਰ ਫਟ ਜਾਂਦਾ ਜੀ ਤੇ ਲੋਕਾਂ ਦੇ ਬਹੁਤ ਹੀ, ਕਈਆਂ ਦੇ ਤਾਂ ਸੱਟਾਂ ਹੀ ਲੱਗਦੀਆਂ ਨੇ ਜੀ। ਕਿਰਪਾ ਕਰਕੇ ਧਿਆਨ ਦਿੱਤਾ ਜਾਵੇ, ਇੱਥੇ 2 ਸਾਲ ਤੋਂ ਇਸ ਰੋਡ ਤੇ ਬਿਲਕੁਲ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਪਰ ਪਤਾ ਲੱਗਾ ਸੱਟਾਂ ਫੇਟਾਂ ਵੀ ਵੱਜਦੀਆਂ ਨੇ।
ਹਾਂਜੀ, ਹਾਂ ਜੀ, ਹਾਂ।
ਕਿਹੜਾ ਬੋਲੂ ਨਾ? ਕੀ ਨਾਮ ਵੀਰੇ?
ਬਲਵਿੰਦਰ ਸਿੰਘ ਭੁੱਲਰ ਜੀ।
ਬਲਵਿੰਦਰ, ਕਿਹੜਾ ਪਿੰਡ ਹੈ?
ਉਪਲੀ ਜੀ।
ਹਰ ਰੋਜ਼ ਇੱਥੋਂ ਹੀ ਲੰਘਦੇ ਹੋਵੋਗੇ, ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ?
ਬਹੁਤ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਜੀ। ਆਹ ਬੂਟ ਕੱਢ ਕੇ ਕਈ ਵਾਰੀ ਤਾਂ ਜਾਣਾ ਪੈਂਦਾ ਜੀ, ਇੱਥੋਂ ਦੀ ਲੰਘਣਾ ਪੈਂਦਾ ਹੈ। ਕਿਉਂ ਇੱਧਰ ਕੋਈ ਚੀਜ਼ ਆ ਜਾਂਦੀ ਹੈ, ਪੈਰ ਥੱਲੇ ਲਾਉਣੇ ਪੈਂਦੇ ਨੇ ਜੀ। ਐਂ ਕਰਕੇ ਬਹੁਤ ਬੁਰਾ ਹਾਲ ਹੈ। ਸਰਕਾਰ ਕੋਈ ਵੀ ਆ ਜਾਏ ਜੀ, ਇੱਧਰ ਤਾਂ ਗੌਰ ਹੀ ਨਹੀਂ ਕਰਦੀ।
ਹਾਂ, ਆਪ ਵਾਲਿਆਂ ਦਾ ਹੁਣ ਜਮੀ ਬਸ ਕੰਮ ਖਤਮ ਵਾਂਗੂ ਕਰ ਰੱਖਿਆ।
ਕੀ ਮੰਗ ਕਰਦੇ ਹੋ?
ਮੰਗ ਕਰਦਾ ਜੀ, ਇਹ ਗੌਰਮੈਂਟ ਐ ਚੁਣਦਾ ਵੀ ਕੰਮ ਹੋਣਗੇ, ਸਹੂਲਤਾਂ ਮਿਲਣਗੀਆਂ। ਸਹੂਲਤਾਂ ਦੇਖੋ ਜੀ, ਤੁਹਾਡੇ ਸਾਹਮਣੇ ਆ। ਆਹ ਹੁਣ ਚਾਰ ਕਣੀਆਂ ਪੈ ਜਾਣਗੀਆਂ ਇੱਥੇ, ਜਿਵੇਂ ਮੱਸੀਆਂ ਛੱਡਣ ਵਾਲਾ ਕੰਮ ਹੋ ਜਾਂਦਾ ਜੀ, ਟੋਭਾ ਬਣ ਜੂਗਾ ਇੱਥੇ। ਹਾਂ, ਆਹ ਗੱਲ ਹੈ।
ਕੀ ਨਾਮ ਹੈ ਜੀ?
ਸਤਪਾਲ ਹੈ ਜੀ।
ਸਤਪਾਲ ਜੀ, ਕੀ ਬੋਲਣਾ ਚਾਹੁੰਦੇ? ਕਹਿੰਦੇ ਵਾ ਸੜਕ ਬੜੀ ਕਿੰਨੇ ਸਾਲਾਂ ਤੋਂ, ਕੀ ਗੱਲਬਾਤ ਹੈ?
ਇਹ ਤਾਂ ਬਹੁਤ ਟਾਈਮ ਹੋ ਗਿਆ ਜੀ, ਸੜਕ ਦਾ ਇੰਨਾ ਬੁਰਾ ਹਾਲ ਹੈ, ਮੀਂਹ ਪੈ ਜੇ ਜਮਾਂ ਲੰਘਣ ਨੂੰ ਰਸਤਾ ਨਹੀਂ, ਟੋਏ ਇੰਨੇ ਨੇ, ਸੱਟਾਂ ਵੱਜਦੀਆਂ ਨੇ ਲੋਕਾਂ ਦੇ, ਇੰਨਾ ਬੁਰਾ ਹਾਲ ਕੀਤਾ ਹੋਇਆ ਹੈ। ਕੋਈ ਸਰਕਾਰਾਂ ਨਹੀਂ ਦਿੰਦੀਆਂ ਸਾਥ ਵੀ ਹਾਂ। ਆਈ ਸੀਗੀ, ਕੀ ਨਾ ਭਗਵੰਤ ਮਾਨ ਦੀ ਹੈ, ਸੁਰਿੰਦਰ ਕੌਰ ਭਰਾਜ ਆਈ ਸੀਗੀ, ਉਹ ਵੀ ਕਹਿੰਦੀ ਹੈ ਵੀ ਇੱਥੇ ਸਾਡਾ ਹੱਕ ਨਹੀਂ ਹੈਗਾ, ਅਸੀਂ ਕੋਈ ਜ਼ਿੰਮੇਵਾਰ ਨਹੀਂ ਹੈਗੇ। ਇਹ ਤਾਂ ਮੰਡੀ ਦੀ ਉਹ ਹੈ, ਸੜਕ ਪੈਂਦੀ ਹੈ।
ਪਰ ਪਰੇਸ਼ਾਨ ਤਾਂ ਆਮ ਬੰਦੇ ਹੋ ਰਹੇ ਨੇ।
ਪਰੇਸ਼ਾਨ ਆਮ ਬੰਦੇ ਇੱਥੇ ਜਿਹੜੇ ਰੋਡ ਤੇ ਰਹਿੰਦੇ ਨੇ, ਬਹੁਤ ਜ਼ਿਆਦਾ ਪਰੇਸ਼ਾਨ ਹੀ ਨੇ।